ਹੈਲੋ, ਮੇਰਾ ਨਾਮ ਹੈ ਪੰਕਜ ਸ਼ਰਮਾ ਤੇ ਤੁਸੀਂ ਸੁਣ ਰਹੇ ਹੋ I M P B DISCOURSIYA। ਅੱਜ ਦੇ ਪੋਡਕਾਸਟ ਨੂੰ ਇੱਕ ਰਾਈਟਰ ਦੀਆਂ ਕੁਝ ਲਾਈਨਾਂ ਤੋਂ ਸ਼ੁਰੂ ਕਰੂੰਗਾ। It's unbelievable how much you don't know about the game you have been playing all your life. ਇਹ ਗੱਲ ਕਹਿੰਦਾ ਮਿੱਕੀ ਮੈਂਟਲੇ, ਉਹਦੇ ਬਾਰੇ ਤੁਸੀਂ ਜਾ ਕੇ ਪੜ੍ਹ ਸਕਦੇ ਹੋ ਗੂਗਲ ਤੋਂ। ਪੋਡਕਾਸਟ ਮੈਂ ਬਣਾਉਣ ਦਾ ਮੇਨ ਜਿਹੜਾ ਪਰਪਸ ਰਹਿੰਦਾ ਮੇਰੇ ਦੋਸਤਾਂ ਤੋਂ ਜਾਣਨਾ ਕਿ ਉਹਨਾਂ ਨੇ ਅੱਜ ਕੀ ਕੀਤਾ, ਪਰਸੋਂ ਕੀ ਕੀਤਾ, ਕੱਲ੍ਹ ਕੀ ਕੀਤਾ, ਸਭ ਕੀਤਾ ਨਾ ਕੀਤਾ ਇੱਕ ਬਰਾਬਰ। ਕਦੇ ਸ਼ਾਇਰੀ ਦੇ ਵਿੱਚ ਲੁਕ ਛਿਪ ਕੇ ਸੁਨੇਹੇ ਛਾਪ ਦਿੱਤੇ। ਸਾਡੇ ਦਿਨਚਰਿਆ ਵਿੱਚੋਂ ਕੌਣ ਕੌਣ ਸਾਨੂੰ ਕੌਣ ਮਿਲਿਆ, ਕੌਣ ਸਾਨੂੰ ਮਿਲ ਕੇ ਹੱਸਿਆ, ਕੌਣ ਘੱਟ ਹੱਸਿਆ ਜਾਂ ਮਿਲ ਕੇ ਕਿਹਨੂੰ ਵਧੀਆ ਲੱਗਿਆ। ਇਹੀ ਗੱਲਾਂ ਬਾਤਾਂ ਸਿਲਸਿਲਾ ਹੈ ਇੱਕ ਨਵੇਂ ਇਨਸਾਨ ਦੇ ਨਾਲ ਅੱਜ ਮੈਂ ਸ਼ੁਰੂ ਕਰਨ ਲੱਗਾ। ਹਲਕੀ ਫੁਲਕੀ ਜਾਣਕਾਰੀ ਜਿੰਨਾ ਕੁ ਮੈਂ ਜਾਣਦਾ ਉਹਨਾਂ ਕੀ ਸ਼ਾਇਦ ਮੈਂ ਤੁਹਾਨੂੰ ਵੀ ਜਾਣ, ਉਹ ਤੁਸੀਂ ਵੀ ਜਾਣ ਸਕੋ ਉਸ ਨੂੰ। ਅਤੇ ਮੇਰੇ ਪੋਡਕਾਸਟ ਦੇ ਵਿੱਚ ਆਉਣ ਵਾਲਾ ਹਰ ਬੰਦਾ ਆਪਣੇ ਆਪ ਵਿੱਚ ਖਾਸ ਹੁੰਦਾ। ਜਿਵੇਂ ਹਾਲੇ ਤੱਕ ਥੋੜ੍ਹੇ ਜਿਹੇ ਐਪੀਸੋਡ ਆਏ ਆ, ਤੁਸੀਂ ਪਹਿਲਾਂ ਵਾਲੇ ਐਪੀਸੋਡ ਜਾ ਕੇ ਸੁਣ ਸਕਦੇ ਹੋ। ਅੱਜ ਦੇ ਐਪੀਸੋਡ ਵਿੱਚ ਮੇਰੇ ਪੋਡਕਾਸਟ ਦੇ ਵਿੱਚ Navdeep Kumar, ਮੁੰਡਾ ਫਾਜ਼ਿਲਕਾ ਤੋਂ ਹੈ, ਐਕਟਰ ਹੈ, ਥੀਏਟਰ ਐਕਟਰ ਹੈ ਅਤੇ ਚੰਗਾ ਇਨਸਾਨ ਹੈ ਅਤੇ ਟੈਲੈਂਟਡ ਹੈ। ਕਾਫੀ ਲੰਬੇ ਸਟਰਗਲ ਤੋਂ ਬਾਅਦ ਕੁਛ ਫਿਲਮਾਂ ਦੇ ਵਿੱਚ ਤੁਹਾਨੂੰ ਦੇਖਿਆ। ਇੱਕ Netflix ਦੀ ਫਿਲਮ ਆਈ ਹੈ ਹੁਣੇ ਹੁਣੇ, ਕੋਹਰਾ, ਉਹਦੇ ਵਿੱਚ ਇੱਕ ਦਾ ਬੜਾ ਪਿਆਰਾ ਜਿਹਾ ਕਰੈਕਟਰ ਸੀ ਅਤੇ ਜਿਸ ਨੂੰ ਤੁਸੀਂ ਰੈਕੋਗਨਾਈਜ਼ ਕਰ ਸਕਦੇ ਹੋ। ਫਿਲਮ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਜੇ ਜਿਹੜੇ ਫੁੱਟਨੋਟਸ ਦੇ ਵਿੱਚ ਜਾ ਕੇ ਮੈਂ ਇਹਦੇ ਲਿੰਕ ਪਾਏ ਹੋਏ ਆ, ਇਹਦੀ ਉਹ ਇੰਸਟਾਗ੍ਰਾਮ I D the handle ਪਾਇਆ ਹੋਇਆ, ਤੁਸੀਂ ਵੀ ਦੇਖ ਸਕਦੇ ਹੋ। ਅਤੇ ਨਵਦੀਪ ਦੇ ਨਾਲ ਗੱਲਬਾਤ ਸ਼ੁਰੂ ਕਰਦਾ। ਹੈਲੋ ਨਵਦੀਪ।
ਹਾਏ,
ਨਵਦੀਪ, ਕੀ ਹਾਲ ਚਾਲ ਤੇਰਾ?
ਮੈਂ ਵਧੀਆ ਭਾਜੀ, ਤੁਸੀਂ ਦੱਸੋ?
ਨਵਦੀਪ, ਮੇਰਾ ਨਾ ਇਹ ਪੋਡਕਾਸਟ ਹੈ ਯਾਰ, ਅਤੇ ਮੈਂ ਪਹਿਲੇ ਤਾਂ ਤੇਰਾ ਬਹੁਤ ਬਹੁਤ ਸ਼ੁਕਰੀਆ, ਤੂੰ ਆਪਦਾ ਥੋੜ੍ਹਾ ਜਿਹਾ ਕੀਮਤੀ ਵਕਤ ਦਿੱਤਾ। ਬਸ ਇਹੀ ਜਾਣਨਾ ਤੇਰੇ ਬਾਰੇ ਥੋੜ੍ਹਾ ਬਹੁਤ ਹਲਕਾ ਫੁਲਕਾ, ਜਿੰਨਾ ਕੁ ਤੂੰ ਆਪਦੀ ਜ਼ਿੰਦਗੀ ਦੇ ਵਿੱਚ ਹੁਣ ਤੂੰ ਬਹੁਤ ਵਧੀਆ ਕਰ ਰਿਹਾ, ਠੀਕ ਹੈ। ਤੂੰ ਪਿਛਲੇ ਜਿਹੜੇ ਮੈਂ ਤੇਰੇ ਮੈਂ ਜ਼ਿਆਦਾਤਰ ਮੈਂ ਕੰਮ ਬਹੁਤ ਇੰਨੇ ਧਿਆਨ ਨਾਲ ਨਹੀਂ ਕੰਮ ਕਰਦਾ, ਪਰ ਤੇਰਾ ਕੰਮ ਬੜਾ ਨੋਟਿਸੇਬਲ ਹੈ। ਕੋਹਰਾ ਦੇ ਵਿੱਚ ਤੂੰ ਬਹੁਤ ਵਧੀਆ ਕੀਤਾ ਅਤੇ ਚੰਗੇ ਡਾਇਰੈਕਟਰ ਦੇ ਨਾਲ ਮਿਲਣ ਦਾ ਮੌਕਾ ਮਿਲਿਆ ਤੈਨੂੰ, ਬਹੁਤ ਵਧੀਆ ਚੀਜ਼ ਹੈ, ਕੰਗ੍ਰੈਚੁਲੇਸ਼ਨ। ਅਤੇ ਹੋਰ ਮੈਂ ਨਵਦੀਪ ਨੂੰ ਜ਼ਿਆਦਾ ਜਾਣਨਾ ਚਾਹੁੰਦਾ। ਨਵਦੀਪ, ਥੋੜ੍ਹਾ ਆਪਣੇ ਬਾਰੇ ਦੱਸੇਂਗਾ?
ਹਾਂਜੀ ਭਾਜੀ, ਦੱਸੂਗਾ ਜੀ, ਤੁਹਾਡੇ ਕੋਲ ਆਇਆ, ਤੁਹਾਡੇ ਲਈ ਆਇਆ। ਤੇ ਮੈਂ ਭਾਜੀ ਹੈਗਾ ਪੱਚੀ ਸਾਲ ਦਾ ਤੇ ਮੇਰਾ ਪਿੰਡ ਹੈਗਾ ਝੋਟਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਪੰਜਾਬ ਦੇ ਵਿੱਚ। ਤੇ ਬਾਕੀ ਮੇਰੇ ਘਰ ਦੇ ਆ ਮੇਰੇ ਨਾਲ ਤੇ ਮੈਂ ਇੱਥੇ ਮਲੋਟ ਪੜ੍ਹਦਾ ਹੁੰਦਾ ਸੀਗਾ ਤੁਹਾਡੇ ਸ਼ਹਿਰ ਹੀ,
ਕਿਆ ਬਾਤ ਹੈ,
ਤੇ ਮਹਾਰਾਜਾ ਰਣਜੀਤ ਸਿੰਘ ਕੋਲ। ਤੇ ਉੱਥੋਂ ਬਾਅਦ ਮੈਂ ਚੰਡੀਗੜ੍ਹ ਆ ਗਿਆ। ਇੱਥੇ ਮੈਂ ਥੀਏਟਰ ਸ਼ੁਰੂ ਕੀਤਾ। ਉੱਥੇ ਮੈਨੂੰ ਲੈਂਦੇ ਨਹੀਂ ਹੁੰਦੇ ਸੀ ਨਵੇਂ ਬੰਦੇ ਨੂੰ, ਉਹ ਪੁਰਾਣੇ ਬੰਦੇ ਲੈਂਦੇ ਸੀ ਕਾਲਜ ਦੇ ਵਿੱਚ। ਤੇ ਥੋੜ੍ਹਾ ਜਿਹਾ ਦੇਖ ਦੇਖ ਕੇ ਜੀਅ ਨੂੰ ਕੁਛ ਜਿਹਾ ਹੁੰਦਾ ਹੁੰਦਾ ਸੀਗਾ। ਤੇ ਇਹ ਪਤਾ ਮੈਨੂੰ ਇੱਥੇ ਆ ਕੇ ਲੱਗਿਆ ਚੰਗੀ ਤਰ੍ਹਾਂ ਥੀਏਟਰ ਦਾ। ਆਪਣੇ ਪਿੰਡਾਂ ਦੇ ਵਿੱਚ ਨਹੀਂ ਪਤਾ ਹੁੰਦਾ ਕਈ ਬੰਦਿਆਂ ਨੂੰ, ਜ਼ਿਆਦਾਤਰ ਨਹੀਂ ਪਤਾ ਹੁੰਦਾ। ਤੇ ਫਿਰ ਇੱਥੇ ਚੰਡੀਗੜ੍ਹ ਥੀਏਟਰ ਸ਼ੁਰੂ ਕੀਤਾ, ਕੁਛ ਬੰਦਿਆਂ ਨੇ ਦੱਸਿਆ ਇੱਥੇ ਕਲਾ ਭਵਨ ਹੈਗਾ, ਫਿਰ ਮੈਂ ਉੱਥੇ ਜਾਣਾ ਸ਼ੁਰੂ ਕੀਤਾ। ਤੇ ਕਲਾ ਭਵਨ ਤੋਂ ਬਾਅਦ ਮੈਂ ਐਡਮਿਸ਼ਨ ਭਰੀ ਤੁਹਾਡੇ ਵਾਲੇ ਡਿਪਾਰਟਮੈਂਟ ਇੰਡੀਅਨ ਥੀਏਟਰ, ਤੁਹਾਡੇ ਵੇਲੇ ਭਰੀ ਹੋਈ ਨਹੀਂ, ਤੇ ਉਹ ਕੁਛ ਤੁਹਾਨੂੰ ਪਤਾ ਹੀ ਹੈ। ਤੇ ਅਗਲੇ ਸਾਲ ਫਿਰ ਮੇਰੀ ਹੋ ਗਈ, ਫਿਰ ਮੈਂ ਐਮ ਏ ਥੀਏਟਰ ਕੀਤੀ। ਤੇ ਬਾਕੀ ਇੱਕ ਤੁਸੀਂ ਦੱਸ ਹੀ ਦਿੱਤਾ, ਦੋ ਚਾਰ ਫਿਲਮਾਂ ਕੀਤੀਆਂ ਹੋਈਆਂ, ਦੋ ਕਰ ਦੋ ਤਿੰਨ ਆ ਗਈਆਂ, ਦੋ ਤਿੰਨ ਆਉਣੀਆਂ। ਤੇ ਬਾਕੀ ਮੈਂ ਤੁਰਦਾ ਫਿਰਦਾ ਤੁਰਦਾ ਫਿਰਦਾ ਤੇ ਹੱਸਦਾ ਰਹਿੰਦਾ, ਰੋਂਦਾ ਰਹਿੰਦਾ, ਸਾਰੇ ਇਮੋਸ਼ਨ ਹੁੰਦੇ ਬੰਦੇ ਦੇ ਵਿੱਚ, ਉਹ ਸਾਰੇ ਕਰਦਾ ਮੈਂ।
ਸਹੀ ਹੈ। ਨਹੀਂ, ਇਹ ਤਾਂ ਪੱਕਾ ਪਤਾ ਵੀ ਤੂੰ ਇੱਕ ਬਹੁਤ ਵਧੀਆ ਐਕਟਰ ਹੈ, ਠੀਕ ਹੈ, ਤੇ ਲਗਾਤਾਰ ਮਿਹਨਤ ਕਰ ਰਿਹਾ, ਸਭ ਤੋਂ ਵੱਡੀ ਗੱਲ ਉਹ ਹੈ। ਨਵਦੀਪ ਦੇਖ ਯਾਰ, ਜਿਵੇਂ ਹੁਣ ਤੂੰ ਬੜੀ ਵਧੀਆ ਇੱਕ ਚੀਜ਼ ਦੱਸੀ ਕਿ ਤੂੰ ਮਲੋਟ ਸ਼ਹਿਰ ਪੜ੍ਹਿਆ ਯਾਰ। ਮੈਂ ਮਲੋਟ ਦੇ ਵਿੱਚ ਜ਼ਿਆਦਾ ਨਹੀਂ ਰਿਹਾ, ਠੀਕ ਹੈ, ਤੇ ਜ਼ਿਆਦਾਤਰ ਮੇਰਾ ਰਹਿਣ ਸਹਿਣ ਜ਼ਿਆਦਾ ਰਿਹਾ ਮਤਲਬ ਠੀਕ ਹੈ, ਲੇਕਿਨ ਕਾਲਜ ਲਾਈਫ ਨੂੰ ਮੈਂ ਉੱਥੋਂ ਉੱਥੇ ਰਹਿ ਕੇ ਨਹੀਂ, ਜਦੋਂ ਮਤਲਬ ਜਦੋਂ ਸਟਾਰਟ ਹੋਏ ਸੀ ਲਾਈਕ ਪਲੱਸ ਟੂ ਤੋਂ ਬਾਅਦ ਹੀ ਮੈਂ ਘਰੋਂ ਨਿਕਲਿਆ ਸੀ। ਮੈਂ ਤਾਂ ਤੂੰ ਗ੍ਰੈਜੂਏਸ਼ਨ ਤੋਂ ਬਾਅਦ ਘਰੋਂ ਬਾਹਰ ਨਿਕਲਿਆ,
ਹਾਂਜੀ, ਗ੍ਰੈਜੂਏਸ਼ਨ ਤੋਂ ਬਾਅਦ।
ਤੇ ਮੈਂ ਯਾਦ ਕਰ ਪਾ ਰਿਹਾ ਜਦੋਂ ਤੱਕ ਆਪਾਂ ਇੱਕੋ ਹੋਸਟਲ ਦੇ ਵਿੱਚ ਰਹਿੰਦੇ ਹੁੰਦੇ ਸੀ।
ਆਹ ਇੱਕ ਹੋਸਟਲ ਦੇ ਵਿੱਚ ਗਾਹ ਪਾਉਂਦੇ ਤੇ
ਸਹੀ ਹੈ, ਸਹੀ ਹੈ, ਸਹੀ ਹੈ, ਬਟ ਇੰਨੀ ਉਦੋਂ ਜ਼ਿਆਦਾ ਜਾਣ ਪਹਿਚਾਣ ਨਹੀਂ ਸੀ, ਹਨਾ?
ਤੁਸੀਂ
ਹਾਂ, ਆਪਾਂ ਜ਼ਿਆਦਾ ਨਹੀਂ ਮਿਲ ਪਾਏ ਉਦੋਂ ਸ਼ਾਇਦ।
ਉਦੋਂ ਤੁਸੀਂ ਤੁਸੀਂ ਮੇਰੇ ਨਾਲ ਜ਼ਿਆਦਾ ਸੀਗੇ ਅੱਗੇ, ਮੈਂ ਥੋੜ੍ਹਾ ਪਿੱਛੇ ਹੀ ਤਾਂ ਮਿਲ ਨਹੀਂ ਪਏ।
ਨਹੀਂ ਨਹੀਂ, ਐਕਚੁਅਲ 'ਚ ਦੇਖੋ, ਜੇ ਤਾਂ ਆਪਾਂ ਹੋਸਟਲ ਦੇ ਵਿੱਚ ਦੋ ਰਸਤੇ ਹੁੰਦੇ ਹੁੰਦੇ, ਇੱਕ ਹੁੰਦਾ ਲੈਫਟ, ਇੱਕ ਹੁੰਦਾ ਰਾਈਟ।
ਹਾਂਜੀ ਹਾਂਜੀ
ਮੈਂ ਐਕਚੁਅਲ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਲੈਫਟ ਸਾਈਡ ਤੋਂ ਆਪਾਂ ਬਲੋਕ 'ਚ ਐਂਟਰ ਕਰਦੇ ਸੀ, ਹਨਾ, ਤਾਂ ਉਧਰਲੀ ਪੌੜੀਆਂ ਤੋਂ ਮੇਰਾ ਕਮਰਾ ਨੰਬਰ ਹੁੰਦਾ ਸੀ, ਉਧਰ ਲਾਸਟ ਵਾਲਾ ਕਮਰਾ ਹੁੰਦਾ ਸੀ, ਤੇਰਾ ਦੂਜੇ ਪਾਸੇ ਕਮਰਾ, ਤੂੰ ਤੂੰ ਉਸ ਪਾਸੇ ਟੰਗ ਕਰ ਜਾਂਦਾ ਹੁੰਦਾ ਸੀ।
ਹਾਂਜੀ ਹਾਂਜੀ।
ਠੀਕ ਹੈ, ਤੇ ਸਹੀ ਹੈ, ਗੁੱਡ ਹੈ।
ਹੁਣ ਲੈਫਟ ਵਾਲੇ ਪਾਸੇ ਤਾਂ ਉਹੀ ਬੰਦੇ ਜਾ ਸਕਦੇ ਜਿਹੜੇ ਬਾਹਲੇ ਗਾਂਹ ਦਿਮਾਗੀ ਲੈਵਲ ਇੰਟੈਲੈਕਚੁਅਲ ਸਿਆਣੇ ਹੁੰਦੇ ਆ।
ਨਹੀਂ
ਰਾਈਟ ਵਾਲੇ ਪਾਸੇ ਤਾਂ ਉਹ ਆਮ ਜਿਹੇ ਬੰਦੇ ਹੀ ਜਾਂਦੇ ਭਾਜੀ।
ਨਹੀਂ, ਮਤਲਬ ਲੈਫਟ ਲੈਫਟ ਰਾਈਟ ਨੂੰ ਸਮਝਦਾ ਤੂੰ।
ਹਾਂਜੀ।
ਹਾਂਜੀ, ਸਮਝਦਾ ਹੀ।
ਤੇ ਨਵਦੀਪ ਯਾਰ, ਆਪਣੇ ਬਾਰੇ ਥੋੜ੍ਹਾ ਜਿਹਾ ਦੱਸ, ਪਿੰਡ ਦੇ ਬਾਰੇ, ਆਪਣੀ ਉਸ ਲਾਈਫ ਨੂੰ ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ, ਪੁੱਛਣਾ ਚਾਹੁੰਦਾ ਤੇਰੇ ਤੋਂ।
ਹਾਂ, ਪਿੰਡ ਬਾਰੇ ਭਾਜੀ ਮੈਂ ਵੈਸੇ ਤਾਂ ਮੇਰਾ ਪਿੰਡ ਝੋਟਿਆਂ ਵਾਲੀ ਆ ਤੇ ਮੈਂ ਨਾਲ ਦੇ ਪਿੰਡ ਸ਼ਿਫਟ ਹੋਇਆ ਅੱਠ ਦਸ ਸਾਲ ਪਹਿਲਾਂ ਦੇ। ਤੇ ਮੈਨੂੰ ਮੇਰਾ ਪਿੰਡ ਦਾ ਨਾਮ ਲੈਣਾ ਸੋਹਣਾ ਲੱਗਦਾ, ਝੋਟਿਆਂ ਵਾਲੀ। ਮੇਰੇ ਆਧਾਰ ਕਾਰਡ, ਰਾਸ਼ਨ ਕਾਰਡ ਉੱਥੋਂ ਦੇ ਹੀ ਬਣੇ ਹੋਏ ਆ। ਇਹ ਨਹੀਂ ਕੀਤੇ ਮੇਰੇ ਡੈਡੀ ਨੇ ਵੀ ਨਹੀਂ ਕੀਤੇ, ਨਾ ਅਸੀਂ ਕੀਤੇ। ਤੇ ਮੇਰਾ ਤਾਂ ਅੱਜ ਵੀ ਜੀ ਜਿਹਾ ਤਰਸਦਾ ਰਹਿੰਦਾ ਪਿੰਡ ਘਰ ਜਾ ਦੁਬਾਰਾ ਉਹੀ ਘਰ 'ਚ ਜਾਣ ਨੂੰ ਜਿਹੜਾ ਛੱਡਿਆ ਸੀਗਾ। ਤੇ ਮੈਨੂੰ ਗਲੀਆਂ ਯਾਦ ਆ ਜਿੱਥੇ ਮੇਰਾ ਬਚਪਨ ਬੀਤਿਆ, ਘਰ ਦੀਆਂ ਕੰਧਾਂ ਯਾਦ ਆ ਜਿਹੜੀਆਂ ਕੰਧਾਂ ਨਾਲ ਮੈਂ ਗੇਂਦਾਂ ਮਾਰ ਮਾਰ ਖੇਡਦਾ ਹੁੰਦਾ ਸੀ, ਕੈਚ ਕਰਦਾ ਹੁੰਦਾ ਸੀ। ਤੇ
ਨਹੀਂ ਨਹੀਂ, ਤੂੰ ਇੰਨਾ ਮੈਚੁਰ ਨਹੀਂ ਹੋਇਆ, ਤੂੰ ਹਜੇ ਉਹੀ ਗੇਂਦਾਂ ਖੇਡ ਸਕਦਾ ਤੂੰ ਹਜੇ ਵੀ। ਕੋਈ ਕਿ- ਕਿੰਨੇ ਸਾਲ ਹੋਏ ਆ ਘਰੋਂ ਕ- ਮਤਲਬ ਮਤਲਬ ਚੰਡੀਗੜ੍ਹ ਆਏ ਨੂੰ?
ਚੰਡੀਗੜ੍ਹ ਆਏ ਨੂੰ ਹੋ ਗਏ ਪੰਜ ਛੇ ਸਾਲ ਹੋ ਗਏ, ਸਤਾਰਾਂ ਕਿ ਅਠਾਰਾਂ ਚ ਆਇਆ ਸੀਗਾ, ਸਤਾਰਾਂ ਅਠਾਰਾਂ ਚ।
ਤੇ ਜਦੋਂ ਪਹਿਲੀ ਵਾਰ ਆਇਆ ਸੀ ਉਦੋਂ ਮਤਲਬ ਐਕਟਿੰਗ ਹੀ ਮੇਨ ਫੋਕਸ ਸੀ ਜਾਂ ਪੜ੍ਹਾਈ ਦੇ ਵਿੱਚ ਕੁਛ ਹੋਰ ਅੱਗੇ ਕਰਨਾ ਚਾਹੁੰਦਾ ਸੀ?
ਘਰੋਂ ਤਾਂ ਤਿਆਰੀ ਦੇ ਬਹਾਨੇ ਆਏ ਪਟਵਾਰੀ ਕਲਰਕ ਦੇ, ਪਹਿਲਾਂ ਮਾੜੀ ਮੋਟੀ ਪੰਜ ਸੱਤ ਮਹੀਨੇ ਉਹ ਕੀਤੀ, ਫਿਰ ਮੈਂ ਇੱਧਰ ਥੀਏਟਰ ਦਾ ਪਤਾ ਲੱਗ ਗਿਆ ਮੈਨੂੰ, ਥੀਏਟਰ ਹੁੰਦਾ ਕੀੜਾ ਜਿਹਾ ਸੀਗਾ ਕੋਲਜ ਦੇ ਵਿੱਚ, ਜਿਵੇਂ ਲੈਂਦੇ ਨਹੀਂ ਹੁੰਦੇ ਤੇ ਪੰਗੇ ਜਿਹੇ ਲੈਂਦੇ ਰਹਿੰਦੇ ਸੀ ਕੋਲਜ 'ਚ। ਤੇ ਪਹਿਲਾਂ ਤਿਆਰੀ ਉਹ ਕੀਤੀ ਆ ਪੰਜ ਛੇ ਮਹੀਨੇ, ਫਿਰ ਮੈਂ ਥੀਏਟਰ ਸ਼ੁਰੂ ਕੀਤਾ।
ਕਾਫੀ ਕਿ ਹੁਣ ਤੱਕ ਜੇ ਵੇਖਿਆ ਜਾਵੇ ਪਲੇਸ ਦੇ ਵਿੱਚ ਸ਼ਾਇਦ ਆਪਾਂ ਇਕੱਠੇ ਨਹੀਂ, ਆਪਾਂ ਤੂੰ ਲੋਕਡਾਊਨ ਲੱਗ ਗਿਆ ਸੀ ਇਸ ਕਰਕੇ ਸ਼ਾਇਦ।
ਹਾਂ ਹਾਂ
ਹਾਂ ਠੀਕ ਹੈ, ਓਕੇ। ਮਤਲਬ ਪਹਿਲਾ ਸਾਲ ਤਾਂ ਫਿਰ ਲੋਕਡਾਊਨ ਚ ਲੰਘ ਗਿਆ।
ਹਾਂਜੀ, ਉਹ ਤਾਂ ਤੁਹਾਡੇ
ਓ yes, you are say you are the best, you are Covid batch man.
ਤੁਹਾਡੇ ਤੁਹਾਡੇ ਰੂਪ ਖੁਸ਼ੀ ਤੁਸੀਂ ਤੁਸੀਂ ਏੜੀ ਪਾਸ ਵਾਲੇ ਬੰਦੇ ਇਹੀ ਵੇਖ ਲੈਂਦੇ ਸੀ ਤੁਹਾਨੂੰ।
ਹਾਂ
ਤੁਸੀਂ ਜਿਹੜੇ ਸਾਰਾ ਤੁਹਾਡਾ ਬੈਚ ਹੁੰਦਾ ਸੀ, ਮੈਂ ਕੰਧ ਤੇ ਬਹਿ ਕੇ ਵੇਖਦਾ ਹੁੰਦਾ ਸੀ ਜਦੋਂ ਮਸ਼ਾਲ ਤੁਹਾਨੂੰ ਐਕਸਰਸਾਈਜ਼ ਕਰਾ ਰਹੀ ਹੁੰਦੀ ਸੀ, ਉਹ ਬੂਟਾ ਜਿਹਾ ਚੱਕ ਕੇ ਪੂਰੇ ਬੰਦੇ ਰੱਖਦੇ ਸੀ। ਮੈਂ ਸੋਚਦਾ ਹੁੰਦਾ ਸੀ ਮੇਰੀ ਕਦੋਂ ਹੋਊਗੀ ਇੱਦਾਂ ਬੂਟਾ, ਕਦੋਂ ਮੈਂ ਚੱਕੂਗਾ, ਮੈਂ ਕੰਧ ਤੇ ਬਹਿ ਕੇ ਦੇਖਦਾ ਹੁੰਦਾ ਸੀ।
ਨਹੀਂ ਨਹੀਂ ਸਹੀ ਹੈ, ਤੂੰ ਬਹੁਤ ਸਹੀ ਟਾਈਮ ਤੇ ਮਤਲਬ ਠੀਕ ਹੈ, ਵਧੀਆ ਹੀ ਜੋ ਵੀ ਸੀ। ਤੇ ਹੁਣ ਜਿਹੜਾ ਪਿੰਡ ਬਾਰੇ ਦੱਸਿਆ ਤੂੰ, ਮਤਲਬ ਪਿੰਡ ਨੂੰ ਮੈਂ ਜੋ ਤੈਨੂੰ ਸੌਰੀ ਟੋਕ ਦਿੱਤਾ ਹੈ ਨਾ ਕਿ ਤੂੰ ਗ- ਗੱਲਾਂ ਸੁਣਾਉਣ ਲੱਗੇ, ਕੰਧਾਂ ਨਾਲ ਗੇਂਦਾਂ ਮਾਰਦਾ ਹੁੰਦਾ ਸੀ।
ਦੱਸੋ।
ਤੇ ਯਾਰ ਬਚਪਨ ਬਾਰੇ ਮੈਂ ਪੁੱਛਣਾ ਚਾਹੂੰਗਾ, ਬਿਲਕੁਲ ਛੋਟੇ ਹੁੰਦੇ ਤੋਂ, ਠੀਕ ਹੈ, ਵੀ ਕਿੱਥੋਂ ਮਤਲਬ ਹੁੰਦਾ ਨਾ ਇੱਕ ਲਾਈਕ ਆਪਣਾ ਜਿਹੜਾ ਹੁੰਦਾ ਨਾ, ਦੇਖ ਐਕਟਿੰਗ ਵੀ ਇਦਾਂ ਦਾ ਇੱਕ ਪ੍ਰੋਸੈਸ ਹੈ, ਹਨਾ? ਤੇ ਬੀਇੰਗ ਐਨ ਐਕਟਰ ਬਣਨ ਦਾ ਖਿਆਲ ਕਿਵੇਂ ਮਨ 'ਚ ਹੋਇਆ ਜੇ ਤੂੰ ਬਚਪਨ ਨੂੰ ਜਾ ਕੇ ਵੇਖਦਾ ਆਪਦੇ ਨੂੰ?
ਬਚਪਨ ਵਿੱਚ ਜੇ ਮੈਂ ਜਾ ਕੇ ਵੇਖਦਾ, ਮੈਂ ਊਂ ਹੀ ਪੰਗੇ ਜਿਹੇ ਲੈਂਦਾ ਰਹਿੰਦਾ ਸੀ। ਕਦੇ ਦਾਦੀ ਨਾਲ ਪੰਗੇ ਲੈ ਲੈਣੇ, ਕਦੇ ਡੈਡੀ ਨੂੰ ਲੱਤਾਂ ਐਵੇਂ, ਉਦੋਂ ਅਕਲ ਤਾਂ ਨਹੀਂ ਹੁੰਦੀ, ਡੈਡੀ ਮੇਰਾ ਮੈਨੂੰ ਐਵੇਂ ਲੱਤਾਂ ਹੀ ਮਾਰੀ ਰੱਖਦੇ, ਮੈਂ ਉਹਨੂੰ ਲੱਤਾਂ ਹੀ ਮਾਰੀ ਰੱਖਦੇ। ਉਦੋਂ ਮਤਲਬ ਲੱਤਾਂ ਦਾ ਆਪਾਂ ਦੂਜੀ ਤਰ੍ਹਾਂ ਤਾਂ ਕੀ ਮਾਰਦੇ, ਪਿਓ ਦੇ ਪੁੱਤ ਦਾ ਉਹ ਸੀਗਾ, ਹੱਥ ਜਿਹੇ ਨਾਲ ਉਹਨਾਂ ਨਾਲ ਖੇਡਦਾ ਰਹਿੰਦਾ ਸੀ, ਪੈਰਾਂ ਨਾਲ ਖੇਡਦਾ ਹੁੰਦਾ ਸੀ ਅਤੇ ਫਿਰ ਉਹੀ ਪੰਗੇ ਲੈਂਦਾ ਰਹਿੰਦਾ ਸੀ ਬਸ ਪਿੰਡ 'ਚ, ਕੀੜਾ ਜਿਹਾ ਉਵੇਂ ਜਿਹਾ ਸੀਗਾ ਬਚਪਨ ਦੇ ਵਿੱਚ। ਹੋਰ ਜਿੱਥੋਂ ਤੱਕ ਯਾਦ ਆ, ਸਕੂਲ ਦੇ ਵਿੱਚ ਵਾਹਵਾ ਪੰਗੇ ਪੁੰਗੇ ਲੈਂਦਾ ਸੀ। ਕੀੜਾ ਉਵੇਂ ਹੁੰਦਾ ਹੀ ਆ ਸਕੂਲ ਦੇ ਵਿੱਚ, ਕੋਈ ਆ ਜਾਣਾ ਐਵੇਂ ਕਦੇ ਕਦੇ ਤਾਂ ਕੁਛ ਕਰ ਦੇਣਾ, ਕੋਈ ਬੋਲ ਦੇਣਾ ਕੁਛ, ਜਿੰਨਾ ਕੁ ਉਦੋਂ ਆਉਂਦਾ ਹੁੰਦਾ ਸੀਗਾ ਗਾਣਾ ਗਾ ਦੇਣਾ ਐਵੇਂ ਜਿਹਾ, ਉਵੇਂ ਜਿਹਾ ਹੀ ਸੀਗਾ ਬਚਪਨ 'ਚ ਤਾਂ ਉਦੋਂ ਇੰਨੀ ਕੁ ਸਮਝ।
ਜੇ ਆਪਾਂ ਗੱਲ ਕਰੀਏ, ਨਾਈਸ ਯਾਰ, ਮਤਲਬ ਅੱਛਾ ਹੈ, ਮਤਲਬ ਗੇ- ਗੇਮਾਂ ਗੂਮਾਂ ਖੇਡਦਾ ਹੁੰਦਾ ਸੀ?
ਗੇਮਾਂ ਮੈਂ ਖੇਡਦਾ ਹੁੰਦਾ ਸੀ, ਕ੍ਰਿਕਟ ਖੇਡਦਾ ਹੁੰਦਾ ਸੀ। ਮੇਰੇ ਚਾਚੇ ਕੀ ਹਵੇਲੀ ਹੁੰਦੀ, ਮੇਰੇ ਡੈਡੀ ਮੈਨੂੰ ਫੜ ਫੜ ਕੇ ਲਿਆਉਂਦਾ ਸੀਗਾ। ਮੈਂ ਲੈ ਤੇ ਗੋਡੇ ਘਸਾਉਂਦਾ ਹੁੰਦਾ ਸੀ ਗਲੀ ਦੇ ਵਿੱਚ, ਡੈਡੀ ਮੈਂ ਖੇਡਣਾ ਖੇਡਣਾ, ਅਤੇ ਮੈਨੂੰ ਚਪੇੜੇ ਪੈਂਦੇ, ਨਹੀਂ ਤੂੰ ਖੇਡਣਾ, ਘਰੇ ਕੰਮ ਕੁੰਮ ਕਰ ਲੈ ਕੋਈ, ਐਵੇਂ ਜਿਹਾ। ਕ੍ਰਿਕਟ ਖੇਡਦੇ ਹੁੰਦੇ, ਗੁੱਲੀ ਡੰਡਾ ਖੇਡਦੇ ਹੁੰਦੇ ਸੀ, ਛਿੱਤਰ ਪੋਲਾ ਬਹੁਤ ਵਾਹਿਆ ਹੋਇਆ ਸੀ ਅਤੇ ਇੱਕ ਦੂਜੇ ਦੇ ਚੱਪਲਾਂ ਬਹੁਤ ਮਾਰੀਆਂ ਗਵਾਂਢ ਗਾਂਢ ਗੁਆਂਢ ਦੇ ਮੁੰਡਿਆਂ ਦੇ, ਉਹਨਾਂ ਨੇ ਮੇਰੇ ਵੀ ਮਾਰੀਆਂ। ਅਤੇ ਗੁੱਲੀ ਡੰਡਾ ਹੋ ਗਿਆ, ਪਿੱਠੂ ਹੋ ਗਿਆ। ਗੇਮਾਂ ਤਾਂ ਆਪਣੀਆਂ ਉਹੀ ਹੋਈ ਹੁੰਦੀਆਂ ਪੁਰਾਣੇ ਵੇਲੇ ਦੀਆਂ, ਖੋ ਖੋ। ਗੇਮਾਂ ਤਾਂ ਕੋਈ ਜੈਵਲਿਨ ਜੁਵਲਿਨ ਨਹੀਂ ਖੇਡੀ ਮੈਂ, ਆਮ ਜਿਹੀਆਂ ਗੇਮਾਂ ਜਿਹੜੀਆਂ ਪਿੰਡ 'ਚ ਲੁੱਕਣ ਮੀਚੀ, ਫੜਨ ਫੜੀਚੀ, ਆਹੀ ਸੀਗੀਆਂ ਭਾਜੀ ਗੇਮਾਂ। ਗੇਮ ਦਾ ਕੋਈ ਖਾਸ ਦੂਜਾ ਦੂਜੀ ਤਰ੍ਹਾਂ ਹੈ ਨਹੀਂ।
ਨਹੀਂ, ਬਟ ਦੇਖ ਯਾਰ, ਜਿਵੇਂ
ਮੈਂ ਤਾਂ ਐਂ ਤਾਂ ਭਾਜੀ ਕ੍ਰਿਕਟ ਦੇ ਖੇਡਣ ਜਾਂਦਾ ਪਿੰਡ ਦੇ ਕੋਈ ਟੂਰਨਾਮੈਂਟ ਦੇ ਹੁੰਦਾ ਸੀਗਾ ਪਿੰਡ 'ਚ, ਜਾਂ ਕੋਈ ਬਾਹਰ ਪਿੰਡ ਦੇ ਮੁੰਡੇ ਜਾਂਦੇ ਹੁੰਦੇ ਸੀ, ਮੈਂ ਉਹਨਾਂ ਨਾਲ ਖੇਡਣ ਜਾ ਖੇਡਣ ਜਾਂਦਾ, ਉਹ ਮੈਨੂੰ ਖਿਡਾਉਂਦੇ ਨਹੀਂ ਹੁੰਦੇ ਸੀ। ਮੈਂ ਬਾਹਰ ਜਾ ਕੇ ਵੇਖਦਾ ਹੁੰਦਾ ਸੀ, ਮੇਰੇ ਪਿੰਡ ਦੇ ਆਏ ਹੋਏ ਆ, ਮੈਂ ਖੇਡ ਵੇ ਖੇਡਦਿਆਂ ਨੂੰ ਵੇਖਦਾ ਹੁੰਦਾ ਸੀ, ਕਿਉਂਕਿ ਮੈਂ ਤਾਂ ਨਾ ਕੋਈ ਬੋਲਰ ਵਧੀਆ ਸੀ ਨਾ ਮੈਂ ਬੈਟਸਮੈਨ। ਉਹ ਉਵੇਂ ਵੱਡੇ ਜਿਹੇ ਸੀਗੇ ਅਤੇ ਮੈਂ ਛੋਟਾ ਜਿਹਾ, ਉਵੇਂ ਮੈਚ ਹੀ ਨਾ ਹਾਰ ਜਾਣ ਤਾਂ ਲੈਂਦੇ ਨਹੀਂ ਹੁੰਦੇ।
ਸਹੀ ਹੈ। ਤੇ ਨਵਦੀਪ ਯਾਰ, ਜਿਵੇਂ ਹੁਣ ਚੰਡੀਗੜ੍ਹ ਆ ਗਿਆ ਤੇ ਪੁਰਾਣੇ ਦੋਸਤਾਂ ਨਾਲ ਕੋਈ ਹੈ ਮਤਲਬ ਰਾਬਤਾ?
ਪੁਰਾਣੇ ਪਿੰਡ ਦੇ ਕੋਲਜ ਦੇ ਹੈਗਾ ਰਾਬਤਾ। ਮੇਰੇ ਪਿੰਡ ਦਾ ਮੁੰਡਾ ਹੈਗਾ ਇੱਕ ਲੱਖੀ, ਪਲੱਸ ਵਨ ਟੂ ਵਿੱਚ ਸਾਡੀ ਵਧੀਆ ਯਾਰੀ ਸੀ ਅਤੇ ਉਹ ਘੁੰਗਰਾਲੇ ਜਿਹੇ ਵਾਲ ਹੁੰਦੇ ਸੀ ਉਹਦੇ, ਉਹਨੂੰ ਲੋਕੀ ਕੁੜੀਆਂ ਦੇਖਦੀਆਂ ਹੁੰਦੀਆਂ ਸੀ ਘੁੰਗਰਾਲੇ ਵਾਲਾਂ ਕਰਕੇ, ਅਤੇ ਮੈਂ ਤਾਂ ਮਾਊ ਜਿਹਾ ਹੁੰਦਾ ਸੀ। ਅਤੇ ਹੋਰ ਲੱਖੀ ਹੈਗਾ, ਸ਼ੈਰੀ ਹੈ, ਸ਼ੈਰੀ ਹੈਗਾ, ਹੁੰਦੀਆਂ ਰਹਿੰਦੀਆਂ ਗੱਲਾਂ ਕੋਲਜ ਦੇ ਮੁੰਡਿਆਂ ਨਾਲ ਵੀ ਹੁੰਦੀਆਂ ਰਹਿੰਦੀਆਂ ਤੁਹਾਡੇ ਮਲੋਟ ਦੇ।
ਤੇ ਹੁਣ ਐਕਟਿੰਗ ਦੇ ਵਿੱਚ ਮੰਨ ਲਾ ਜਦੋਂ ਤੂੰ ਥੀਏਟਰ ਥੂਟਰ ਕਰ ਰਿਹਾ, ਥੀਏਟਰ ਕਰਦਾ ਅੱਜ ਕੱਲ੍ਹ,
ਥੀਏਟਰ ਕਰਦਾ ਭਾਜੀ।
ਤੇ ਹੁਣ ਤੱਕ ਜੇ ਵੇਖਿਆ ਜਾਵੇ ਕਿੰਨੀਆਂ ਮਤਲਬ ਉਹ ਹੁੰਦਾ ਨਾ ਇੱਕ, ਕਿੰਨੀ ਵਾਰੀ ਸੈੱਟ ਤੇ ਜਾਣ ਦਾ ਮੌਕਾ ਮਿਲਿਆ?
ਥੇ ਸੈੱਟ 'ਤੇ ਫਿਲਮ ਦੇ ਕੇ ਥੀਏਟਰ 'ਤੇ ਉਵੇਂ ਕਿਵੇਂ ਵੀ?
ਮਤਲਬ ਮਤਲਬ ਲਾਈਕ ਮੈਂ ਤੈਨੂੰ ਉਹ ਜਾਣਨਾ ਚਾਹੁੰਦਾ ਸੀ ਕਿ ਸ਼ਾਇਦ ਦੇਖ ਹੁਣ ਇੱਕ ਐਕਟਰ ਦੀ ਲਾਈਫ ਦੇ ਵਿੱਚ ਜਦੋਂ ਤੱਕ ਤਾਂ ਕੰਮ ਮਿਲਦਾ ਰਹੇ ਉਦੋਂ ਤੱਕ ਤਾਂ ਸਹੀ ਹੈ, ਬਹੁਤ ਵਧੀਆ।
ਹਾਂਜੀ ਹਾਂਜੀ।
ਉਸ ਤੋਂ ਇਲਾਵਾ ਫਿਰ ਆਪਦੇ ਆਪ ਨੂੰ ਕਿਵੇਂ ਐਂਟਰਟੇਨ ਕਰਦਾ?
ਉਸ ਤੋਂ ਇਲਾਵਾ ਗਾਹ ਜਿਹਾ ਪਾ ਦਈਦਾ। ਤੇ ਕੱਲ੍ਹ ਪਰਸੋਂ ਹੀ ਅਸੀਂ ਨੱਚਿਆ ਸਟੂਸੀ ਤੇ ਮੈਂ ਤੇ ਪਵਨ, ਤੇ ਉਹ ਹਿਮਾਚਲ ਦੇ ਕੋਈ ਆਏ ਸੀ ਸਿੰਗਰ ਜੇ, ਅਸੀਂ ਆ ਇੱਥੇ ਇੱਥੇ ਕੋਈ ਬਾਂਦਰ ਬਣ ਜਾਂਦਾ ਸੀ ਸਾਡੇ, ਕੋਈ ਕੁੱਤਾ ਬਣ ਜਾਂਦਾ ਸੀ। ਐਵੇਂ ਕਦੇ ਤਮਾਸ਼ਾ ਫਿਲਮ ਦੇ ਵਿੱਚ ਜਿਵੇਂ ਰਣਵੀਰ ਕਪੂਰ ਇੱਦਾਂ ਹੱਥ ਜਿਹੇ ਕਰਕੇ ਘੁੰਮਦਾ ਹੁੰਦਾ, ਪੂਰੀ ਸਟੂਸੀ ਦਾ ਗੇੜਾ ਕੱਢ ਲਈਦਾ। ਜਦੋਂ ਕੰਮ ਨਾ ਮਿਲੇ ਐਵੇਂ ਤੁਰਦੇ ਫਿਰਦੇ ਰਹੀਦਾ, ਫਿਲਮਾਂ ਵੇਖੀ ਰੱਖੀ ਦੀਆਂ ਤੇ ਲੋਕਾਂ ਨੂੰ ਵੇਖੀ ਰੱਖੀਦਾ ਆਉਂਦੇ ਜਾਂਦੇ। ਤੇ ਹੋਰ ਮਾੜਾ ਮੋਟਾ ਇੱਥੇ ਤਾਂ ਘੱਟ ਹੀ ਖੇਡਦਾ ਖੂਡਦਾ ਘੱਟ ਹੀ ਆ ਮੈਂ, ਤੇ ਬੰਦਿਆਂ ਨੂੰ ਮਿਲ ਲਈਦਾ, ਕੁੜੀਆਂ ਮੁੰਡੇ ਜਿਹੜੇ ਵੀ ਦੋਸਤ ਆ ਮਿਲ ਲਈਦਾ, ਉਵੇਂ ਜਿਹਾ ਹੀ ਹੁੰਦਾ।
ਫੇਵਰੇਟ ਐਕਟਰ ਕਿਹੜਾ?
ਫੇਵਰੇਟ ਐਕਟਰ ਹੈਗਾ ਇਰਫਾਨ ਖਾਨ, ਤੇ ਇਰਫਾਨ ਖਾਨ, ਨਸੀਰੁਦੀਨ ਸ਼ਾਹ, ਓਮ ਪੁਰੀ ਸਾਹਿਬ, ਤੇ ਹੋਰ ਹੈਗਾ ਉਹਦੀ ਫਿਲਮ ਆਈ ਸੀ ਇੱਕ ਵਿਕਰਾਂਤ ਮੈਸੀ ਟਵੈਲਥ ਫੇਲ ਜਿਹਦੀ ਆਈ ਹੈ, ਤੇ ਹੋਲੀਵੁੱਡ ਦੇ ਵਿੱਚ ਹੈਗੇ ਚਾਰ ਪੰਜ। ਤੇ ਪੰਜਾਬ ਦੇ ਵਿੱਚ ਕੌਣ ਹੈ ਮੇਰਾ ਫੇਵਰੇਟ ਐਕਟਰ? ਪੰਜਾਬ ਦੇ ਵਿੱਚ ਹੈਗਾ ਸੈਮਲ ਜੋਨ ਭਾਜੀ ਹੈਗੇ ਆ, ਤੇ ਪੰਜਾਬ ਦੇ ਵਿੱਚ ਸੋਚ ਲਈ ਔਖੇ ਹੋ ਜਾਂਦੇ। ਤੇ ਸੈਮਲ ਜੋਨ ਭਾਜੀ ਹੈਗੇ ਆ। ਡਾਇਰੈਕਟਰ ਸੋਹਣੇ ਹੈਗੇ ਇੱਥੇ ਪੰਜਾਬ ਵਿੱਚ ਕੁਛ ਡਾਇਰੈਕਟਰ ਜਿਹੜੇ ਮੈਨੂੰ ਵਧੀਆ ਲੱਗਦੇ ਆ, ਗੁਰਵਿੰਦਰ ਸਿੰਘ, ਜਤਿੰਦਰ ਮੋੜ ਹੋਰੀ, ਤੇ ਜਿਹੜੇ ਆਰਟ ਫਿਲਮਾਂ ਬਣਾਉਂਦੇ ਵਧੀਆ ਵਧੀਆ। ਤੇ ਬਸ।
ਫੇਵਰੇਟ ਫਿਲਮਾਂ ਜਿਹੜੀਆਂ ਹੁਣ ਰੀਸੈਂਟਲੀ ਵੇਖੀਆਂ ਹੋਣ, ਲਾਈਕ ਵਧੀਆ ਲੱਗੀ ਹੋਵੇ ਹੁਣ ਜਿਹੜੀ ਰੀਸੈਂਟ ਆਈ ਹੋਵੇ ਕੋਈ?
ਅਮਰ ਸਿੰਘ ਚਮਕੀਲਾ ਆਈ ਹੈ ਇਮਤਿਆਜ਼ ਅਲੀ ਦੀ, ਉਹ ਦੇਖੀ ਮੈਂ ਕੱਲ੍ਹ ਹੀ, ਮੈਨੂੰ ਵਧੀਆ ਲੱਗੀ। ਵਿੱਚ ਸਿੰਪਲ ਜਿਹੀ ਫਿਲਮ ਬਣਾਈ ਹੋਈ ਆ, ਮਤਲਬ ਜਿਵੇਂ ਆਪਣੀ ਸੁਸਾਇਟੀ ਦੇ ਵਿੱਚ ਹੁੰਦਾ, ਮਤਲਬ ਉਹ ਚਮਿਆਰ ਸੀਗਾ, ਚਮਿਆਰਾਂ 'ਚ ਜੰਮਿਆ ਸੀਗਾ ਜਿਵੇਂ ਅਮਰ ਸਿੰਘ ਚਮਕੀਲਾ। ਜੇ ਦੂਜੀ ਕੰਧ 'ਚ ਜੰਮਦਾ ਤਾਂ ਇੱਧਰ ਜੱਟ, ਇੱਧਰ ਚਮਿਆ ਚਮਿਆਰ, ਇੱਧਰ ਮਹਾਜਨ। ਹੁਣ ਉਹ ਚਮਿਆਰਾਂ 'ਚ ਜੰਮਿਆ, ਉਹਦਾ ਕੋਈ ਕਸੂਰ ਨਹੀਂ ਹੈਗਾ, ਲੋਕਾਂ ਦਾ ਕਸੂਰ ਹੈ ਜਿਹੜੇ ਇੱਦਾਂ ਲੈਂਦੇ ਆ। ਅਤੇ ਬਾਕੀ ਉਹ ਮੈਨੂੰ ਤਾਂ ਵਧੀਆ ਲੱਗੀ ਉਹਦੀ ਸਟੋਰੀ। ਲੋਕ ਉਹ ਲੋਕਾਂ ਕਰਕੇ ਹੀ ਗਾਉਂਦਾ ਸੀਗਾ, ਜਿਵੇਂ ਫਿਲਮ ਦੇ ਵਿੱਚ ਵਿਖਾਇਆ ਹੋਇਆ, ਪੈਸੇ ਕਰਕੇ ਗਾਉਂਦਾ ਸੀਗਾ, ਲੋਕਾਂ ਕਰਕੇ ਗਾਉਂਦਾ ਸੀਗਾ। ਬਾਕੀ ਉਹ ਆਪ ਤਾਂ ਬੰਦਾ ਵਧੀਆ ਸੀਗਾ, ਮੈਨੂੰ ਇੱਦਾਂ ਹੀ ਲੱਗਿਆ ਫਿਲਮ ਵੇਖ ਕੇ। ਬਾਕੀ ਊਂ ਵੀ ਜਿੰਨਾ ਕੁ ਮੈਂ ਪਹਿਲਾਂ ਤੋਂ ਪਤਾ, ਉਹ ਇੱਦਾਂ ਹੋਣਾ ਨਹੀਂ ਚਾਹੀਦਾ ਸੁਸਾਇਟੀ ਦੇ ਵਿੱਚ, ਜਿੱਦਾਂ ਆਪਣੇ ਧਰਮਾਂ ਦੇ ਕਰਕੇ ਹੁੰਦਾ।
ਜੇ ਵੈਸੇ ਮੈਂ ਤੂੰ ਕੀ ਸਮਝਿਆ ਫਿਲਮ ਵੇਖ ਕੇ, ਲਾਈਕ ਥੋੜ੍ਹਾ ਜਿਹਾ, ਮਤਲਬ ਮੈਨੂੰ ਇਹ ਤੇਰਾ ਟੇਕ ਵਧੀਆ ਲੱਗਾ, ਸ਼ਾਇਦ ਤੂੰ ਇਹ ਚੀਜ਼ਾਂ ਆਬਜ਼ਰਵ ਕੀਤੀਆਂ ਫਿਲਮ ਦੇ ਵਿੱਚ। ਤੇ ਮੈਂ ਫਿਲਮ ਹਾਲੇ ਵੇਖੀ ਨਹੀਂ ਆ, ਬਟ ਚਮਕੀਲਾ ਨੂੰ ਮੈਂ ਜਿੰਨਾ ਕੁ ਸੁਣਿਆ ਜਾਣਿਆ, ਮੈਨੂੰ ਤਾਂ ਇਹ ਲੱਗਾ ਯਾਰ, ਮੈਂ ਵੈਸੇ ਕਦੀ ਆਪਦਾ ਟੇਕ ਦਿੰਦਾ ਚਲ ਫਿਰ ਵੀ ਫਿਰ ਵੀ ਸਹੀ ਹੈ ਕਿ ਯਾਰ ਚਮਕੀਲਾ ਇੱਕ ਮਹਿਫਿਲਕਾਰ ਸੀ, ਹਨਾ, ਉਹਦੇ ਆਉਣ ਨਾਲ ਲੋਕ ਇਕੱਠੇ ਹੁੰਦੇ ਸੀ। ਹੁਣ ਉਹ ਲੋਕਾਂ ਦੇ ਦਿਲਾਂ ਦੀ ਗੱਲ ਆਪਦੀਆਂ ਤਰਜ਼ਾਂ 'ਚ ਕਹਿੰਦਾ ਸੀ,
ਸਹੀ ਗੱਲ ਆ, ਐਵੇਂ ਮੈਂ ਕਹਿਣ ਲੱਗਿਆ ਹੁਣ।
ਠੀਕ ਹੈ, ਜੋ ਜਲ ਠੀਕ ਹੈ, ਕਿਉਂਕਿ ਉਹ ਸ਼ਾਇਦ ਲਿਖਦਾ ਹੀ ਜੋ ਸੁਣਦਾ ਹੀ, ਕਿਉਂਕਿ ਸੁਸਾਇਟੀ ਦੇ ਵਿੱਚ ਚੱਲਿਆ ਨਹੀਂ ਹੁੰਦਾ ਜ਼ਰੂਰੀ ਵੀ, ਕਿਉਂਕਿ ਕਲਾਕਾਰ ਸੀ। ਕਲਾਕਾਰ ਇੱਕ ਚੀਜ਼ ਨੂੰ ਮੈਂ ਵੇਖਿਆ ਵੀ ਉਹ ਉਹ ਇਹ ਨਹੀਂ ਜ਼ਰੂਰੀ ਹੁੰਦਾ ਕਿ ਹੁਣ ਕੋਈ ਇਨਵੋਲਵਮੈਂਟ ਹੋਵੇ। ਸ਼ਾਇਦ ਚਮਕੀਲੇ ਦਾ ਕਿਰਦਾਰ ਤੈਨੂੰ ਕਿੱਦਾਂ ਲੱਗਾ ਫਿਲਮ ਦੇ ਵਿੱਚ, ਸਿੰਪਲ ਜਿਹਾ ਆਪਾਂ ਉੱਥੋਂ ਹੀ ਡਿਸਾਈਡ ਹੋ ਜਾਊਗਾ, ਹਨਾ। ਬਾਕੀ ਮੈਂ ਜਦੋਂ ਫਿਲਮ ਵੇਖੂੰਗਾ ਮੈਂ ਆਪਦਾ ਉਦੋਂ ਚਮਕੀਲੇ ਬਾਰੇ ਫਿਲਮ ਦੇ ਥਰੂ ਕਿੰਨਾ ਕੁ ਜਾਣਿਆ, ਤੈਨੂੰ ਲੱਗਾ ਵੀ ਜਿਹੜਾ ਤੈਨੂੰ ਨਹੀਂ ਪਤਾ ਸੀ?
ਮੈਨੂੰ ਜਿਹੜਾ ਨਹੀਂ ਪਤਾ ਸੀਗਾ ਉਹ ਮੈਨੂੰ ਕੁਝ, ਮੈਨੂੰ ਪਹਿਲਾਂ ਤੋਂ ਥੋੜ੍ਹਾ ਬਹੁਤ ਹੀ ਪਤਾ ਸੀਗਾ ਵੇ, ਜਿਹੜਾ ਮੈਨੂੰ ਪਤਾ ਨਹੀਂ ਸੀਗਾ ਉਹ ਮੈਨੂੰ ਲੱਗਿਆ ਬਈ ਉਹਦੇ ਪਿੰਡ ਪੁੰਡ ਦਾ ਨਾਂ ਨਹੀਂ ਮੈਨੂੰ ਪਤਾ ਸੀਗਾ ਅਤੇ ਘਰੇ ਕੌਣ ਕੌਣ ਨਹੀਂ ਸੀਗਾ ਇਹ ਨਹੀਂ ਪਤਾ ਸੀ ਮੈਨੂੰ। ਅਤੇ ਕਿੱਦਾਂ ਦਾ ਉਹ ਥੋੜ੍ਹਾ ਜਿਹਾ ਸੋਚਦਾ ਸੀਗਾ ਉਹ ਮੈਨੂੰ ਹੁਣ ਜ਼ਿਆਦਾ ਫਿਲਮ ਦੇ ਵਿੱਚ ਪਤਾ ਲੱਗਿਆ ਉਹ ਕਿੱਦਾਂ ਦਾ ਸੀਗਾ ਬੰਦਾ, ਕਿਉਂਕਿ ਉਹਨਾਂ ਨੇ ਰਿਸਰਚ ਕੀਤੀ ਹੋਈ ਹੈ ਪਹਿਲਾਂ ਤੋਂ ਹੀ, ਤਿੰਨ ਚਾਰ ਸਾਲਾਂ ਦੀ ਜਿਹੜੀ ਕੀਤੀ ਆ, ਅਤੇ ਮੈਂ ਤਾਂ ਇੰਨੇ ਘੱਟ ਹੀ ਰਿਸਰਚ ਕੀਤੀ ਆ। ਅਤੇ ਉਹ ਮਤਲਬ ਆਮ ਜਿਹਾ ਹੀ ਬੰਦਾ ਸੀਗਾ ਉਹ ਮੇਰੇ ਹਿਸਾਬ ਨਾਲ ਫਿਲਮ ਦੇ ਵਿੱਚ, ਅਤੇ ਜਿੱਦਾਂ ਦਾ ਉਹਨੇ ਬਚਪਨ ਦੇ ਵਿੱਚ ਵੇਖਿਆ ਬਈ ਉੱਦਾਂ ਦੇ ਹੀ ਉਹਨੇ ਗਾਣੇ ਗਾਏ ਆ। ਉਹ ਵੈਸੇ ਸੱਚ ਵੀ ਆ, ਆਪਣੇ ਅੱਜ ਕੱਲ੍ਹ ਵੀ ਪਿੰਡਾਂ ਦੇ ਵਿੱਚ ਹੁੰਦਾ ਹੀ ਆ, ਜਿਵੇਂ ਦਾ ਉਹਨੇ ਵੇਖਿਆ
ਹੋ ਯਾਰ ਬਈ ਹੈ। ਹੋਰ ਕੋਈ ਹੋ
ਉਹੀ ਗਾਇਆ ਉਹਨੇ। ਅਤੇ ਹੁਣ ਉਹ ਸ- ਇਹ ਗੱਲ ਇਹ ਆ, ਸੱਚ ਮੂੰਹ 'ਤੇ ਕੌੜਾ ਲੱਗਦਾ, ਸੁਣਦੇ ਹੁੰਦੇ ਸੀ ਲੋਕੀ ਚਮਕੀਲਾ, ਪਰ ਫਿਰ ਵੀ ਮਾੜਾ ਲੱਗਦਾ ਸੀ, ਇਹੀ ਆ।
ਹੋਰ ਕੋਈ ਫਿਲਮਾਂ ਦੇਖੀਆਂ ਹੁਣ
ਹੋਰ ਕੋਈ ਫਿਲਮ ਮੈਂ ਉਹ ਪਿਛਲੇ ਦਿਨਾਂ 'ਚ ਮੈਂ ਵੇਖੀ ਸੀ, ਕਲੋਜ਼ ਦੇਖੀ ਸੀ, ਮੂਵੀ 'ਤੇ ਆਈ ਹੋਈ ਆ, ਲੂਕਸ ਢੋਂਟ ਡਾਇਰੈਕਟਰ ਦਾ ਨਾਮ ਸੀਗਾ।
ਪਿਛਲੇ ਦਿਨਾਂ 'ਚ?
ਉਹ ਬੜੀ ਸੋਹਣੀ ਲੱਗੀ ਮੈਨੂੰ, ਸ਼ੋਟ ਬੜੇ ਸੋਹਣੇ, ਦੋ ਮੁੰਡਿਆਂ ਦੀ ਕਹਾਣੀ ਜਿਹੀ ਹੁੰਦੀ ਆ ਅਤੇ ਆਪਸ ਵਿੱਚ ਪਿਆਰ ਜਿਹਾ ਹੁੰਦਾ ਉਹਨਾਂ ਦੀ ਘਰਦਿਆਂ ਕਰਕੇ ਜਾਂ ਫੈਮਿਲੀ ਕਰਕੇ ਕੁਛ ਇੱਦਾਂ ਹੋ ਜਾਂਦਾ, ਬਾਅਦ ਵਿੱਚ ਆਪਸ ਵਿੱਚ ਉਲਝਣਾਂ ਜਿਹੀਆਂ ਹੋ ਜਾਂਦੀਆਂ। ਅਤੇ ਉਹਦੇ ਸ਼ੋਟ ਬੜੇ ਸੋਹਣੇ ਲੱਗੇ, ਡਾਇਰੈਕ ਡਾਇਰੈਕਸ਼ਨ ਸੋਹਣੀ ਲੱਗੀ, ਐਕਟਿੰਗ ਸੋਹਣੀ ਲੱਗੀ ਉਹਦੀ। ਅਤੇ ਬਾਕੀ ਉਹ ਕੱਪੜੇ ਤਾਂ ਸੋਹਣੇ ਪਾਉਂਦੇ ਇਰਾਨੀ ਨਾਲ ਫਿਲਮਾਂ ਉਵੇਂ ਜਿਹਾ। ਅਤੇ ਹੋਰ ਮੈਂ ਕਿਹੜੀ ਦੇਖੀ ਸੀ? ਹਾਂ, ਮੈਂ ਫੈਸਟੀਵਲ 'ਤੇ ਦੇਖੀਆਂ ਜਿਹੜਾ ਸਿਫ ਹੋਇਆ ਸੀਗਾ, ਉਹਦੇ 'ਚ ਦਸ ਬਾਰਾਂ ਫਿਲਮਾਂ ਦੇਖੀਆਂ। ਅੰਮ੍ਰਿਤਾ ਮਰੋਜ਼ ਦੀ ਜਿਹੜੀ ਡਾਕੂਮੈਂਟਰੀ ਸੀ, ਮਰੋਜ਼ ਦੀ ਫਿਲਮ ਦੇਖੀ, ਅਤੇ ਉਹ ਕਾਗਜ਼ ਕੇ ਫੂਲ ਦੇਖੀ, ਅਤੇ ਹੋਰ ਕਿਹੜੀ ਨਾਮ ਭੁੱਲ ਜਾਂਦਾ, ਟੇਸਟ ਆਫ ਥਿੰਗਸ ਦੇਖੀ, ਜੱਗੀ ਦੇਖੀ ਅਨਮੋਲ ਸਿੱਧੂ ਦੀ, ਅਤੇ ਸੋਹਣੀਆਂ ਫਿਲਮਾਂ ਹੋਈਆਂ ਸੀ। ਨਾਲੇ ਐਕਟਰ ਡਾਇਰੈਕਟਰ ਆਏ ਸੀਗੇ, ਉਹਨਾਂ ਨੂੰ ਇੰਟਰਵਿਊ 'ਤੇ ਦੇਖਿਆ, ਜੈਦੀਪ ਅਹਿਲਾਵਤ ਵਰਗਿਆਂ ਨੂੰ, ਅਤੇ ਸੁਧੀਰ ਸੁਧੀਰ ਮਿਸ਼ਰਾ ਅਤੇ ਸੁਵਿੰਦਰ ਵਿੱਕੀ ਬਾਈ, ਕਾਫੀ ਸਾਰੇ। ਸਾਡੀ ਕੋਹਰਾ ਦਾ ਡਾਇਰੈਕਟਰ ਵੀ ਆਇਆ ਸੀ ਰਣਦੀਪ ਝਾ, ਉਹਨੂੰ ਵੀ ਦੇਖਿਆ, ਮਿਲਿਆ ਮੈਂ ਬਾਥਰੂਮ ਦੇ ਵਿੱਚ,
ਸੈੱਟ ਤੇ ਨਹੀਂ ਮਿਲਿਆ?
ਸੈੱਟ 'ਤੇ ਮਿਲਿਆ ਸੀ। ਬਾਥਰੂਮ ਦੇ ਵਿੱਚ ਮੈਂ ਹੱਥ ਧੋ ਰਿਹਾ ਸੀਗਾ, ਮੈਂ ਤਾਂ ਸ਼ੇਵ ਜਿਹੀ ਕਰਾਈ ਹੋਈ ਅਤੇ ਮੁੱਛ ਜਿਹੀ ਰੱਖੀ ਹੋਈ, ਕੋਹਰਾ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਲੁੱਕ ਸੀ, ਅਤੇ ਮੈਂ ਹੱਥ ਧੋ ਰਿਹਾ ਵਾਸ਼ ਬੇਸਿਨ 'ਤੇ, ਉਹ ਵੀ ਹੱਥ ਧੋਤੇ ਉਹਨੇ। ਉਹਨੇ ਸ਼ੀਸ਼ੇ 'ਚ ਦੇਖਿਆ ਬਈ ਇਹ ਕੌਣ ਆ, ਮੈਂ ਵੀ ਦੇਖਿਆ, ਬੰਦਾ ਦੇਖਿਆ ਲੱਗਦਾ, ਮਿਲਿਆ ਡੇਢ ਦੋ ਸਾਲ ਬਾਅਦ। ਫਿਰ ਉਹ ਉਹਨੂੰ ਉਹਨੂੰ ਵੀ ਖਿਆਲ ਆ ਗਿਆ, ਮੈਨੂੰ ਵੀ ਆ ਗਿਆ ਬਈ ਇਹ ਤਾਂ ਉਹੀ ਆ, ਅਤੇ ਉਹ ਤੂੰ ਲੁੱਕ ਚੇਂਜ ਕਰ ਲਈ। ਫਿਰ ਉਹ ਸਾਡੇ ਦੋਨਾਂ ਦੇ ਹੱਥ 'ਤੇ ਸਾਬਣ ਲੱਗਿਆ, ਜੱਫੀ ਪਾਉਣ ਨੂੰ ਸੋਚੀ ਜਾਂਦਾ ਜੱਫੀ ਕੌਣ ਪਹਿਲਾਂ ਪਾਵੇ। ਉਹਨੇ ਹੱਥ ਜੇ ਧੋਤੇ, ਉਹ ਵਾਪਸ ਜਾਣ ਲੱਗਾ, ਉਹ ਸੋਰੀ, ਫਿਰ ਜੱਫੀ ਜਿਹੀ ਪਾ ਕੇ ਉਹ ਚਲਾ ਗਿਆ। ਕਹਿੰਦੇ ਕੋਈ ਨਹੀਂ ਮਿਲਦੇ ਆ, ਮੇਰੀ ਫਿਲਮ ਸਟਾਰਟ ਹੋਣ ਵਾਲੀ ਹੈ। ਮੈਂ ਕਿਹਾ ਕੋਈ ਨਹੀਂ ਮਿਲਦੇ ਫਿਰ।
ਪਲਸਤਰ ਵੇਖੀ?
ਫਿਰ ਮੈਂ ਪਰਸੋਂ ਹੀ ਦੇਖੀ ਹੈ, ਪੂਰੀ ਕੀਤੀ ਹੈ ਪਲਸਤਰ, ਚੌਪਾਲ 'ਤੇ ਆਈ ਆ, ਤੁਸੀਂ ਵੀ ਦੇਖਿਓ। ਬਾਕੀ ਗਲਤੀਆਂ ਗੁਲਤੀਆਂ ਦੱਸ ਦਿਓ ਪਲਸਤਰ 'ਚ ਜੇ ਕੋਈ ਐਕਟਿੰਗ ਦਾ ਕੁਛ।
ਨਹੀਂ ਨਹੀਂ ਭਰਾ, ਗਲਤੀਆਂ ਗਲਤ ਆ ਗਲਤੀਆਂ ਗੁਲਤੀਆਂ ਤਾਂ ਚੱਲ ਦੱਸ ਹੀ ਦੇਵਾਂਗੇ ਫਿਰ, ਹੋਰ ਕੀ ਆ। ਗਲਤੀਆਂ ਤਾਂ ਮੈਨੂੰ ਤਾਂ ਬਥੇਰੀਆਂ ਲੱਗਦੀਆਂ। ਨਹੀਂ ਨਹੀਂ ਗਲਤੀਆਂ ਨਹੀਂ, ਕੋਈ ਬੰਦਾ ਸਿੱਖ ਰਿਹਾ ਯਾਰ। ਮੈਂ ਵੀ ਜਿੱਥੇ ਗਲਤ ਹੁੰਨਾ ਤੇ ਦੱਸਿਆ ਕਰੋ ਮੈਨੂੰ ਵੀ, ਮੈਂ ਤਾਂ ਮੋਸਟਲੀ ਗਲਤੀ ਹੁੰਦਾ।
ਹਾਂ
ਚੱਲ ਇੱਕ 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 ਸ਼ੇਰ ਸੁਣਾ ਦਿੰਦਾ ਤੈਨੂੰ।
ਗਲਤੀ ਤਾਂ ਹਾਂਜੀ
ਕਹਿੰਦਾ, हमारा दौर अंधेरों का ही सही, मगर हमारे दौर में हमारे दौर की मुट्ठी में आफताब भी है।
ਹਾਂਜੀ, ਸੋਹਣਾ ਸ਼ੇਰ ਹੈ ਭਾਜੀ,
ਸੋਹਣਾ ਤਾਂ ਹੈਗਾ ਯਾਰ, ਬਟ ਹੁਣ ਪੱਚੀ ਤੋਂ ਪਤਾ ਸਲਾਮ ਪਲਸਤਰ ਆਈ ਹੈ ਯਾਰ, ਠੀਕ ਹੈ ਕਾਫੀ, ਮਤਲਬ ਵਾਓ ਨਾਈਸ, ਕੰਗ੍ਰੈਚੁਲੇਸ਼ਨ ਯਾਰ।
ਉਹਨੂੰ ਪੱਚੀ ਤੋਪਾਂ ਦੀ ਸਲਾਮ
ਤੇ ਮੈਂ ਹਾਲੇ ਵੇਖੀ ਨਹੀਂ ਉਹ ਵੀ, ਤੇ ਬਸ ਇਹੀ ਹੈ, ਵੇਖੂੰਗਾ ਉਹ ਵੀ, ਮਤਲਬ ਹੈ ਲਿਸਟ ਲਿਸਟ ਚ ਐਡ ਹੈਗੀ ਆ।
ਤੁਹਾਨੂੰ ਵੀ ਭਾਜੀ। ਹਾਂਜੀ
ਤੇ ਚੌਪਾਲ ਤੇ ਆਈ ਹੈ।
ਹਾਂਜੀ, ਚੌਪਾਲ 'ਤੇ ਆਈ ਹੈ, ਜੀ ਫਾਈਵ 'ਤੇ ਵੀ ਆ ਗਈ, ਐਮਾਜ਼ੋਨ ਪ੍ਰਾਈਮ 'ਤੇ ਵੀ ਆ ਗਈ, ਏਅਰਟੈਲ ਐਕਸਟਰੀਮ 'ਤੇ। ਮੈਂ ਏਅਰਟੈਲ ਐਕਸਟਰੀਮ 'ਤੇ ਦੇਖੀ ਹੈ ਪੂਰੀ,
ਸਹੀ ਸਹੀ, ਨਾਈਸ।
ਪਾਸਵਰਡ ਲੈ ਕੇ ਕਿਸੇ ਦਾ, ਮੇਰੇ ਕੋਲ ਹੈ ਨਹੀਂ ਸੀ ਪਾਸਵਰਡ ਪਹਿਲਾਂ।
ਨਹੀਂ, ਗੁੱਡ ਗੁੱਡ। ਤੇ ਹੋਰ ਆਪਣੇ ਬਾਰੇ?
ਹੋਰ ਆਪਣੇ ਬਾਰੇ, ਹੋਰ ਮੈਂ ਫਿਰ ਕੰਮ ਲੱਭ ਰਿਹਾ, ਹੋਰ ਹੋਰ ਕੰਮ ਲੱਭ ਰਿਹਾ ਮੈਂ, ਹੋਰ ਮੈਂ ਜ਼ਿੰਦਗੀ ਜਿਉਣ ਦਾ ਕੰਮ ਲੱਭ ਰਿਹਾ ਅਤੇ ਫਿਲਮਾਂ ਦਾ ਕੰਮ ਲੱਭ ਰਿਹਾ।
ਕੰਮ ਲੱਭ ਰਿਹਾ ਮੈਂ,
ਸਹੀ ਹੈ, ਕੋਈ ਨਾ,
ਚੰਗਾ ਕੰਮ ਲੱਭ ਰਿਹਾ, ਵਧੀਆ ਵਧੀਆ ਕਰੈਕਟਰ ਮਿਲਣਾ, ਅਲੱਗ ਅਲੱਗ ਜੀ।
ਮਤਲਬ ਮੈਂ ਮੈਨੂੰ ਚੰਗਾ ਲੱਗ ਰਿਹਾ ਯਾਰ ਸੱਚੀ, ਇੱਕ ਚੰਗਾ ਮਤਲਬ ਠੀਕ ਹੈ ਹੌਲੀ ਹੌਲੀ ਇੱਕ ਪੇਸ਼ੈਂਸ ਤੁਹਾਨੂੰ ਇੱਕ ਉਹ ਉਹ ਤਾਂ ਪੇਸ਼ੈਂਸ ਨੂੰ ਸਮਝ ਰਿਹਾ ਨਾ ਤੂੰ ਵੀ ਕਿਵੇਂ ਇੱਕ ਪੇਸ਼ੈਂਸ ਲਾਈਕ ਜਦੋਂ ਹੋਸਟਲ ਦੇ ਵਿੱਚ ਰਹਿਣਾ, ਹੋਸਟਲ ਤੋਂ ਬਾਅਦ ਡਿਪਾਰਟਮੈਂਟ ਵਿੱਚ। ਤੇਰਾ ਮੈਂ ਇੱਕ ਪਲੇ ਦੇਖਿਆ ਸੀ, ਸ਼ਾਇਦ ਇੱਕ ਪਲੇ ਦੇਖਿਆ ਸੀ ਮੈਂ ਤੇਰਾ ਜਿਹਦੇ 'ਚ ਉਹ ਇੰਡੀਆ ਪਾਕਿਸਤਾਨ ਵਾਲਾ ਸੀ ਨਾਲ ਬਟ ਹਾਂ ਉਹ ਹਾਂ ਤੇ ਉਹ ਉਹ ਮਤਲਬ ਆਈ I like ਸੱਚ ਲਿਟਰਲੀ ਮਤਲਬ ਠੀਕ ਸੀ ਤੇਰਾ ਕਰੈਕਟਰ, ਉਹਦੇ 'ਚ ਵਧੀਆ ਕਰੈਕਟਰ ਸੀ।
ਲਾਲ ਲਕੀਰ ਇੰਡੀਆ ਡਿਪਾਰਟਮੈਂਟ। ਹਾਂਜੀ
ਮਤਲਬ ਇੱਕ ਹੁੰਦਾ ਨਾ ਦੇਖ ਯਾਰ ਆਪਨ ਕਿਆ ਹੈ ਕਿ ਤੂੰ ਆਪਣਾ ਬੰਦਾ ਹੈ ਹਨਾ, ਤੋ ਤੇਰੇ ਕੋ ਦੇਖਾ ਹੈ ਕੀ ਹੁੰਦਾ ਨਾ ਵੀ ਉਹ ਸਟੇਜ ਤੇ ਜੋ ਚੀਜ਼ਾਂ ਕਰ ਰਿਹਾ ਸੀ ਉਹਦੇ ਮਗਰ ਇੱਕ ਹਾਰਡ ਵਰਕ ਦਿਖ ਰਿਹਾ ਸੀ। ਹਾਂ ਲਿਟਰਲੀ ਹੋ।
ਹਾਂਜੀ,
ਬਾਕੀ ਯਾਰ ਦੇਖ ਐਕਟਿੰਗ ਦਾ ਕਦੀ ਵੀ ਉਹਦੇ ਨਾਲ ਹੈ ਨਹੀਂ ਗਾ ਯਾਰ ਵੀ ਚੰਗੀ ਐਕਟਿੰਗ ਕਿਹੜੀ ਹੈ, ਮਾੜੀ ਐਕਟਿੰਗ ਹੈ, ਬਟ ਆਪਾਂ ਨੂੰ ਪਤਾ ਕਿਉਂਕਿ ਇਹ ਤਾਂ ਚੀਜ਼ ਪਤਾ ਹੈ ਨਾ ਵੀ ਕਿਹੜੀ ਚੀਜ਼ ਨਹੀਂ ਕਰਨੀ।
ਉਹ ਤਾਂ ਪਤਾ ਹੀ, ਮੈਂ ਦੋ ਤਿੰਨ ਫਿਲਮਾਂ ਨੂੰ ਨਾ ਕਰਤੀ ਆ ਪਿਛਲੇ ਕੁਛ ਦਿਨਾਂ 'ਚ।
ਦੇਖ ਯਾਰ ਫਿਰ ਇੱਕ ਸ਼ੇਰ ਆ ਗਿਆ।
ਸ਼ੇਰ ਕੱਢੋ ਭਾਜੀ ਤੁਸੀਂ, ਇਹ ਨਾ ਰਹਿਣ ਦਿਓ ਤੁਸੀਂ।
ਨਹੀਂ ਨਹੀਂ ਸ਼ੇਰ ਨਹੀਂ, ਅੱਜ ਕੱਲ੍ਹ ਪਤਾ ਕੀ ਯਾਰ ਮੈਂ ਨਾ ਮੈਨੂੰ ਕਿਆ ਹੈ ਨਾ ਕਿ ਚੱਲ ਪਹਿਲਾਂ ਸ਼ੇਰ ਸੁਣਾ ਦਿੰਦਾ, ਇਹ ਇੱਕ ਤੈਨੂੰ ਸ਼ਾਇਦ ਤੇਰਾ ਬਦਲ ਸਕੇ ਥੋੜ੍ਹਾ ਜਿਹਾ। ਕਹਿੰਦੇ ਮੈਨੂੰ ਇੱਕ ਸ਼ੇਰ ਪੜ੍ਹਿਆ ਸੀ ਕਿਤੇ, ਕਹਿੰਦਾ ਨਹੀਂ ਬਣਦਾ ਚੌਰਸਤਾ ਹਰ ਮੰਜ਼ਿਲ ਦਾ ਆਖਰੀ ਰਸਤਾ, ਕਿਸੇ ਤੋਂ ਪਰਤਣਾ ਪੈਂਦਾ ਤੇ ਕਿਸੇ ਤੋਂ ਭਟਕਣਾ ਪੈਂਦਾ। ਤੇ ਕੋਈ ਚੱਕਰ ਨਹੀਂ ਹੈ ਜੇ ਤਿੰਨ ਪ੍ਰੋਜੈਕਟ ਸ਼ਾਇਦ ਉਹ ਤੈਨੂੰ ਜ਼ਿਆਦਾ ਪਤਾ। ਮੈਨੂੰ ਮੈਨੂੰ ਐਂ ਲੱਗਦਾ ਕਿ ਯਾਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਕੰਮ ਕਰੀਏ, ਠੀਕ ਹੈ।
ਸਹੀ ਗੱਲ।
ਡੇਟਸ ਹਾਲੇ ਇੰਨਾ ਕੋਈ ਐਡਾ ਮੈਨੂੰ ਲੱਗਦਾ ਹਜੇ ਉਹ ਸੀਨ ਨਹੀਂ ਬਣਿਆ ਡੇਟਸ ਦੀ ਪ੍ਰੋਬਲਮ ਹੋਵੇ।
ਡੇਟਸ ਦੀ ਪ੍ਰੋਬਲਮ ਤਾਂ ਕੋਈ ਨਹੀਂ ਭਾਜੀ, ਡੇਟਸ ਤਾਂ ਇੱਥੇ ਘੁੰਮੀ ਰੱਖੀ ਵਿਹਲਾ।
ਅਗਰ ਆਪ ਫਿਰ ਤਾਂ ਯਾਰ ਹੂੰ ਬਾਕੀ ਐਕਸਪੀਰੀਅੰਸ ਹੁੰਦਾ ਹਰ ਚੀਜ਼ ਦਾ, ਕਿਹੜੇ ਕੰਮ ਨੂੰ ਹਾਂ ਕਹਿਣੀ ਹੈ, ਕਿਹੜੇ ਕੰਮ ਨੂੰ ਨਾ ਕਹਿਣੀ ਹੈ।
ਹਾਂਜੀ ਹਾਂਜੀ,
ਤੇ ਠੀਕ ਹੈ
ਮੈਂ ਥੋੜ੍ਹਾ ਜਿਹਾ ਪਛਤਾਇਆ ਵੀ ਨਾ ਕਰਕੇ ਤੇ ਪਰ ਹੌਲੀ ਹੌਲੀ ਸਿੱਖ ਰਿਹਾ ਮੈਂ, ਹਾਂ ਨਾ ਕਰਨੀ ਸਿੱਖ ਰਿਹਾ।
ਕੋਈ ਨਾ, ਇਹ ਵੀ ਵਧੀਆ ਚੀਜ਼ ਹੈ। ਕਿਤਾਬਾਂ ਪੜ੍ਹਦਾ?
ਕਿਤਾਬਾਂ ਜਦੋਂ ਦਿਲ ਕਰੇ ਉਦੋਂ ਪੜ੍ਹਦਾ ਹੁੰਦਾ, ਪੜ੍ਹਦਾ ਹੁੰਦਾ ਮੈਂ ਕਦੇ ਕਦੇ ਪੜ੍ਹਦਾ, ਪਰ ਹੋਰ ਵੀ ਮੈਂ ਪੜ੍ਹਨਾ ਚਾਹੁੰਦਾ, ਮੈਂ ਆਦਤ ਪਾ ਰਿਹਾ।
ਸਕੂ ਕੋਈ ਸਕਿੱਲ ਹੋਵੇ ਜਿਹੜਾ ਅੱਜ ਕੱਲ੍ਹ ਨਵਾਂ ਸਿੱਖ ਰਿਹਾ?
ਸਕਿੱਲ ਭਾਜੀ ਮੈਂ ਇੱਕ ਸ਼ੋਰਟ ਫਿਲਮ ਲਿਖੀ ਹੈ, ਉਹਦੇ ਲਈ ਮੈਂ ਸਰੰਗੀ ਸਿੱਖਣਾ ਚਾਹੁੰਦਾ, ਸਰੰਗੀ ਲੈਣ ਲਈ ਪੈਸੇ ਨਹੀਂ। ਆਹ ਸੱਚ ਬੋਲ ਗਿਆ ਜ਼ਿਆਦਾ, ਇਹਨੂੰ ਤੁਸੀਂ ਬੀਪ ਲਾ ਦਿਓ।
ਨਹੀਂ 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 ਯਾਰ, ਤੇਰੀ ਡਿਜ਼ਾਇਰਸ ਹੈ, ਮਤਲਬ ਬੜੇ ਸ਼ੌਂਕ ਹੁੰਦੇ ਆ ਹਰ ਬੰਦੇ, ਮੇਰੇ ਵੀ ਬੜੇ ਸ਼ੌਂਕ ਹੈ। ਕੋਈ ਨਾ, ਸਰੰਗੀ ਤਾਂ ਬੜਾ ਹੀ, ਇਹ ਤਾਂ ਸਿੱਖ ਸਕਦਾ ਯਾਰ, ਇਹ ਤਾਂ ਤੈਨੂੰ ਕੋਈ ਉਸਤਾਦ ਧਾਰਨਾ ਪੈਣਾ।
ਸਰੰਗੀ ਆਪਾਂ ਲੈਣੀ ਲੱਖ ਵਾਲੀ, ਤਾਂ ਪੈਸੇ ਨਹੀਂ ਹੈਗੇ।
ਘੁੰਮਣ ਫਿਰਨ ਦਾ ਸ਼ੌਂਕ ਹੈਗਾ?
ਬਹੁਤ ਸ਼ੌਂਕ ਹੈ ਭਾਜੀ।
ਕੋਈ ਇਹੋ ਜਿਹੀ ਜਗ੍ਹਾ ਜਿੱਥੇ ਘੁੰਮ ਕੇ ਆਇਆ ਹੋਵੇਂ?
ਮੈਂ ਕਸ਼ਮੀਰ ਗਿਆ ਸੀਗਾ, ਉੱਥੇ ਵੈਸੇ ਤਾਂ ਪਲੇ ਹੀ ਕਰਨ ਗਏ ਸੀ। ਕਸ਼ਮੀਰ ਬੜਾ ਸੋਹਣਾ ਲੱਗਿਆ ਮੈਨੂੰ, ਅਲੱਗ ਦੇਸ਼ ਲੱਗਿਆ। ਉੱਥੇ ਦੇ ਲੋਕ ਬੜੇ ਸੋਹਣੇ ਲੱਗੇ ਮੈਨੂੰ, ਉੱਥੇ ਦੇ ਬੂਟੇ ਬੜੇ ਸੋਹਣੇ ਲੱਗੇ, ਪਾਣੀ ਬੜਾ ਸੋਹਣਾ ਲੱਗਿਆ, ਹਵਾਵਾਂ ਉੱਥੇ ਦੀਆਂ ਸੋਹਣੀਆਂ, ਉੱਥੋਂ ਦੀਆਂ ਉੱਥੋਂ ਦੇ ਘਰ ਬੜੇ ਸੋਹਣੇ ਆ। ਕਸ਼ਮੀਰ ਜਾ ਕੇ ਇੱਦਾਂ ਲੱਗਦਾ ਬਈ ਉੱਥੇ ਕਿਉਂ ਲੋਕ ਆ ਲੜ ਰਹੇ ਆ, ਇੱਕ ਕਿਉਂ ਨਹੀਂ ਹੋ ਜਾਂਦੇ ਸਾਰੇ। ਹੋਣਾ ਤਾਂ ਵੇ ਹਿੰਦੁਸਤਾਨ ਤੇ ਪਾਕਿਸਤਾਨ ਇੱਕ ਹੀ ਚਾਹੀਦਾ ਮੇਰੇ ਹਿਸਾਬ ਨਾਲ। ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਤਾਂ ਇੱਕ ਹੀ, ਨਾਂ ਅਲੱਗ ਅਲੱਗ ਹੋਵੇ।
ਹੂੰ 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 ਜ਼ਿੰਦਗੀ ਨੂੰ ਹੋਰ ਐਂਟਰਟੇਨ ਬਣਾਉਣ ਲਈ ਕੀ ਕਰਦਾ ਰਹਿਣਾ?
ਜ਼ਿੰਦਗੀ ਨੂੰ ਹੋਰ ਐਂਟਰਟੇਨ ਬਣਾਉਣ ਲਈ ਭਾਜੀ ਮੈਂ ਸੋਹਣੇ ਸੋਹਣੇ ਬੰਦਿਆਂ ਨੂੰ ਮਿਲਦਾ ਹੁੰਦਾ, ਗੱਲਾਂ ਮਾਰਦਾ ਹੁੰਦਾ, ਉਹਨਾਂ ਤੋਂ ਕੁਛ ਗੱਲਾਂ ਲੈਂਦਾ ਹੁੰਦਾ, ਕੁਛ ਗੱਲਾਂ ਦਿੰਦਾ ਹੁੰਦਾ, ਕੁਛ ਗੱਲਾਂ ਕੱਢ ਦਿੰਦਾ ਉਹਨਾਂ ਦੀ, ਕੁਛ ਰੱਖ ਲੈਂਦਾ। ਹੋਰ ਮੈਂ ਜ਼ਿੰਦਗੀ ਨੂੰ ਐਂਟਰਟੇਨਮੈਂਟ ਬਣਾਉਣ ਲਈ ਪੰਗੇ ਪੁੰਗੇ ਲੈਂਦਾ ਰਹਿੰਦਾ, ਕਦੇ ਕਿੱਥੇ ਪੰਗੇ ਲੈ ਲਏ, ਕਦੇ ਸਟੋਸੀ 'ਤੇ ਲੈ ਲਏ, ਫਿਲਮਾਂ ਵੇਖ ਲੈਂਦਾ। ਐਂਟਰਟੇਨ ਬਣਾਉਣ ਲਈ ਥੋੜ੍ਹਾ ਥੋੜ੍ਹਾ ਪੜ੍ਹ ਲੈਂਦਾ, ਰੋਮਾਂਟਿਕ ਦੀਆਂ ਕਿਤਾਬਾਂ ਪੜ੍ਹ ਲੈਂਦਾ ਹੁੰਦਾ ਐਂਟਰਟੇਨ ਬਣਾਉਣ ਲਈ।
ਕਿਤਾਬਾਂ ਦੇ ਵਿੱਚ ਜੇ ਲਾਈਕ ਕਿੱਦਾਂ ਦੀ ਕਿਤਾਬਾਂ, ਹਾਲੇ ਤੱਕ ਕੋਈ ਇੱਕ ਕਿਤਾਬ ਪੜ੍ਹੀ ਹੋਵੇ ਜਿੰਦਾ ਤੈਨੂੰ ਲੱਗਾ ਹੋਵੇ ਯਾਰ ਹਾਂ ਠੀਕ ਆ ਬੈਸਟ ਕਿਤਾਬ ਹੈ?
ਕਿਤਾਬ।
ਹਾਂ ਮਤਲਬ ਇੱਕ ਹੁੰਦਾ ਨਾ ਯਾਰ ਦੇਖ, ਕਿਉਂਕਿ ਕਿਤਾਬ ਹਰ ਇੱਕ ਜਿਹੜੀ ਨਵੀਂ ਚੀਜ਼ ਪੜ੍ਹੇਗਾ ਹੈ ਨਾ, ਮਤਲਬ ਹੁੰਦਾ ਨਾ ਇੱਕ ਕੁਛ ਚੀਜ਼ਾਂ ਫੇਵਰੇਟ ਰਹਿ ਜਾਂਦੀਆਂ ਹੁੰਦੀਆਂ ਯਾਰ ਵੀ ਆਹ ਕਿਤਾਬ ਤਾਂ ਮਤਲਬ ਹਾਂ ਠੀਕ ਹੈ ਯਾਰ।
ਹਾਂਜੀ ਹਾਂ,
ਇਹ
ਮੈਂ ਹੁਣੇ ਹੁਣੇ ਨਾ ਮੋਹ ਬਾਰੇ ਪੜ੍ਹੀ ਆ, ਉਹ ਜੱਸੀ ਸੰਘਾ ਦੀ,
ਮੋਹ ਬਾਰੇ ਕਹਿੰਦੀ ਹੈ ਨਹੀਂ ਪੜ੍ਹੀ ਵਾਲੀ।
ਤੇ ਮੈਨੂੰ ਇੱਦਾਂ ਲੱਗਿਆ ਕੁਛ ਉਹ ਜਿੱਦਾਂ ਦੇ ਪਿੰਡਾਂ ਜਾਂ ਜ਼ਿਆਦਾਤਰ ਮੇਰੇ ਵਰਗੇ ਜਿਹੜੇ ਹੁੰਦੇ ਆ, ਉਹਨਾਂ ਨੇ ਵੀ ਉੱਦਾਂ ਹੀ ਲਿਖੀ ਆ, ਉਹਨਾਂ ਦੀਆਂ ਵੀ ਕੁਛ ਹੱਡ ਬੀਤੀਆਂ ਇੱਦਾਂ ਆ। ਪਿੰਡ ਬਾਰੇ ਲਿਖਿਆ ਅਤੇ ਘਰਦਿਆਂ ਬਾਰੇ ਲਿਖਿਆ ਅਤੇ ਪਿਆਰ ਬਾਰੇ ਲਿਖਿਆ ਅਤੇ ਆਪਦੇ ਬਾਰੇ ਲਿਖਿਆ, ਲੋਕਾਂ ਬਾਰੇ ਲਿਖਿਆ, ਅਤੇ ਐਵੇਂ ਜਿਹਾ ਹੀ ਮੈਂ ਵੀ ਫੀਲ ਕਰਦਾ ਉਹਨਾਂ ਵਿੱਚ ਵਿੱਚ। ਮੈਨੂੰ ਸੋਹਣੀ ਲੱਗੀ ਕਿਤਾਬ। ਇੱਕ ਹੋਰ ਕੁੜੀ ਆ ਮੇਰੀ ਦੋਸਤ ਆ ਹਰਸੀ, ਉਹਦੀ ਆਈ ਆ ਘੋਰ ਕੰਡੇ, ਉਹ ਮੈਂ ਅਜੇ ਪੜ੍ਹਨੀ ਆ, ਬੁੱਕ ਲਈ ਹੋਈ ਆ, ਪੜ੍ਹਨੀ ਆ ਅਜੇ। ਅਤੇ ਇੱਕ ਉਹ ਵੀ ਆ, ਇੱਕ ਹੋਰ ਲਈ ਆ ਬੁੱਕ। ਕੁਝ ਲੋਕਾਂ ਦੇ ਨਾਮ ਵੀ ਚੇਤੇ ਰਹਿੰਦੇ, ਇੱਦਾਂ ਮੈਂ ਨਾਮ ਭੁੱਲ ਗਿਆ, ਮੈਂ ਭੁੱਲ ਜਾਂਦਾ ਹੁੰਦਾ ਥੋੜ੍ਹਾ ਥੋੜ੍ਹਾ। ਅਤੇ ਬਾਕੀ ਮੈਂ ਦਿੱਲੀ ਤੋਂ ਕਿਤਾਬਾਂ ਲੈ ਆਈ ਦਸ ਕੁ, ਮੈਂ ਪੜ੍ਹੀਆਂ ਇੱਕ ਵੀ ਨਹੀਂ, ਮੈਂ ਆਦਤ ਪਾ ਰਿਹਾ ਹਜੇ ਪੜ੍ਹਨੀ।
ਐਕਟਿੰਗ ਬਾਰੇ ਕੀ ਸਮਝਦਾ ਹੁਣ, ਜਿੰਨਾ ਕੁ ਹੁਣ ਕੰਮ ਕਰਕੇ ਸਮਝਿਆ ਤੂੰ ਐਕਟਿੰਗ ਨੂੰ ਕਿੱਦਾਂ ਦੇਖਦਾ?
ਹਾਂਜੀ, ਐਕਟਿੰਗ ਮੈਨੂੰ ਲੱਗਦਾ ਭਾਜੀ ਜਾਦੂ ਜਿਹਾ ਹੁੰਦਾ, ਜੇ ਜਾਦੂ ਜਿਹਾ ਨਾ ਹੋਵੇ ਤਾਂ ਉਹ ਮੈਨੂੰ ਹੋਰ ਜਿਹਾ ਲੱਗਦਾ। ਜੇ ਜਾਦੂ ਨਾ ਹੋਵੇ ਐਕਟਿੰਗ 'ਚ ਤਾਂ ਉਹ ਥੋੜ੍ਹੀ ਐਕਟਿੰਗ ਘੱਟ ਰਹਿ ਜਾਂਦੀ ਆ। ਐਕਟਿੰਗ ਨੂੰ ਵੈਸੇ ਮੈਂ ਲੱਭ ਰਿਹਾ ਜੇ ਮੈਂ ਵੀ, ਅਤੇ ਐਕਟਿੰਗ ਮੈਨੂੰ ਲੱਗਦਾ ਜਿੰਨੀ ਦੇਰ ਮੈਂ ਨਹੀਂ ਮਰਦਾ ਉਨੀ ਦੇਰ ਤੱਕ ਲੱਭਦਾ ਰਹੂੰਗਾ। ਅਤੇ ਐਕਟਿੰਗ ਮੈਨੂੰ ਲੱਗਦਾ ਨਾ ਕਰਨਾ ਹੀ ਐਕਟਿੰਗ ਹੁੰਦੀ ਆ। ਅਤੇ ਜਿਵੇਂ ਆਪਾਂ ਪੋਡਕਾਸਟ ਕਰ ਰਹੇ ਹਾਂ, ਵਿੱਚ ਵਿੱਚ ਕਈ ਚੀਜ਼ਾਂ ਰੀਅਲਿਸਟਿਕ ਵੀ ਹੋ ਰਹੀਆਂ, ਇੱਦਾਂ ਦੀ ਐਕਟਿੰਗ ਮੈਂ ਕਰਨੀ ਚਾਹੁੰਦਾ। ਜਿਵੇਂ ਤੁਸੀਂ ਹੱਥ 'ਚ ਫੋਨ ਫੜਿਆ ਹੋਇਆ, ਇੱਥੇ ਖੜ੍ਹਿਆ ਹੋਇਆ ਕਾਫੀ ਦੇਰ ਦਾ, ਉਹ ਪਿੱਛੋਂ ਸਬ ਟੈਕਸਟ ਜਿਹੜੇ ਇਨਰ ਫੀਲਿੰਗਾਂ ਆਈ ਜਾਂਦੀਆਂ ਅਤੇ ਉਹ ਸਾਰਾ ਕੁਝ ਦਿਖਣਾ ਚਾਹੀਦਾ ਐਕਟਿੰਗ।